ਬਲਦੇਵ ਅਰੋੜਾ ਜੀ। ਜੀ ਇਹ ਸਹਿਣਾ ਸਹਿਣਾ ਬਹੁਤ ਔਖਾ ਜੀ ਇਹ। ਤੇ ਇਹ ਬਹੁਤ ਠੰਡੇ ਚੱਲਦੇ ਸੁਭਾਅ ਦੇ ਹੁੰਦੇ, ਕੋਈ ਕਿਸੇ ਨਾਲ ਵੱਧ ਨਹੀਂ ਘੱਟ ਨਹੀਂ।
ਉਹ ਠੰਡੇ ਸੁਭਾਅ ਤਾਂ ਹੁੰਦੇ ਤੇ ਜਿੰਨਾ ਇਹ ਪਰਿਵਾਰ ਠੰਡੇ ਸੁਭਾਅ ਦਾ ਸੀ ਅੱਜ ਮੈਂ ਤਾਂ ਬਹੁਤ
ਆਪਾਂ ਸੋਚ ਹਰ ਹਰ ਇੱਕ ਨਾਲ ਨਹੀਂ ਜੁੜਦਾ, ਪਰਿਵਾਰ 'ਚ ਵੀ ਆਪਾਂ ਇਕੱਠੇ ਨਹੀਂ ਜ਼ਿਆਦਾ ਰਹਿ ਸਕਦੇ, ਕਿਸੇ ਦੀ ਕੋਈ ਸੋਚ ਰਹਿੰਦੇ ਆ, ਸਾਧੂ ਸੰਤ ਸਾਰਿਆਂ ਵੱਡਿਆਂ ਨਾਲ, ਛੋਟਿਆਂ ਨਾਲ, ਮੋਹ ਭਾਵ ਜੀ ਨਾਲ ਸਾਰਿਆਂ ਨਾਲ ਰਹਿੰਦੇ ਆ।
ਬੰਦਾ ਕੋਈ ਹਰ ਹਰ ਇੱਕ
ਲੇਕਿਨ ਜਦੋਂ ਜਿਹੜੀ ਸੋਚ ਆ, ਮੈਂ ਘੱਟੋ ਘੱਟ ਪੱਚੀ ਤੀਹ ਪ੍ਰੋਗਰਾਮ ਸ਼ਮੂਲੀਅਤ ਕੀਤੀ ਆ ਆਰ ਐਸ ਐਸ ਦੇ ਵੀ, ਆਰ ਐਸ ਐਸ ਵਰਗੀ ਮੈਂ ਕਿਹਾ ਸੋਚ ਕਿਸੇ ਕੋਲ ਨਹੀਂ ਹੈਗੀ। ਮੈਂ ਇਹ ਕਹਿਣਾ ਹੁਣ ਜੇ ਕੋਈ ਇੱਥੇ ਪੱਤਰਕਾਰ ਆਊਗਾ ਨਾ ਵੀ ਘਰ ਘਰ ਸੋਚ ਅਸੀਂ ਲੈ ਕੇ ਜਾਵਾਂਗੇ ਆਰ ਐਸ ਐਸ ਜਿਹੜੀ ਪੰਜਾਬ 'ਚ ਘਰ ਘਰ ਲੈ ਕੇ ਜਾਵਾਂਗੇ। ਮੈਂ ਦਿੱਲੀ ਦਿੱਲੀ ਵੀ ਧੀਰਿੰਦਰ ਸ਼ਾਸਤਰੀ ਜੀ ਨੂੰ ਕਿਹਾ ਸੀਗਾ ਜਦੋਂ ਅਸੀਂ ਉੱਥੋਂ ਹੁਣ ਉਦੋਂ ਵਾਸਤੇ
ਪਿੱਛੇ ਜੇ ਚਾਰ ਪੰਜ ਕੇਸ ਆਉਂਦੇ ਆ ਨਾ ਗਨ ਸ਼ਾਟ ਦੇ।
ਨਹੀਂ ਯਾਰ, ਦੇਖੋ ਚਿਹਰਾ ਦੇਖੋ ਇਹਦਾ ਕਿੰਨਾ ਨੂਰ ਆ ਇਹਦੇ ਵਿਚਾਰੇ ਦੇ।
ਆਪਣੇ
ਦੁਕਾਨ ਤੁਹਾਡੀ ਹੈ?
ਹਾਂਜੀ ਹਾਂਜੀ।
ਆਪਣੀ ਦੁਕਾਨ। ਭਗਵਾਨ ਨੇ ਬਹੁਤ ਬੜਾ ਦੁੱਖ ਦੇ ਦਿੱਤਾ ਜੀ।
ਉਹ ਵੀ ਹੈ ਨੇ, ਉਹ ਮੇਰਾ ਬੇਟਾ ਹੈ ਜੀ ਹੁਣ।
ਹੈਂ?
ਮੇਰਾ ਦੂਸਰਾ ਬੇਟਾ ਹੁਣ ਉਹ ਹੈ ਨਵੀਨ ਜੀ ਮੇਰਾ।
ਹਾਂ, ਉਹ ਤਾਂ ਹੈ ਹੀ ਆ। ਇਹ ਤਾਂ ਹੁਣ ਤੁਸੀਂ ਵੀ ਇਹਦਾ ਖਿਆਲ ਰੱਖਣਾ, ਇਹਨੇ ਤੁਹਾਡਾ ਖਿਆਲ ਰੱਖਣਾ, ਹੁਣ ਤਾਂ ਰਲ ਮਿਲ ਕੇ ਰਹਿਣਾ ਪਊਗਾ ਜੀ।
ਨਹੀਂ, ਉਹ ਮੇਰਾ ਬੇਟਾ ਹੈ ਬਸ, ਮੈਂ ਤਾਂ ਕਹਿੰਦਾ ਮੇਰਾ ਬੇਟਾ ਹੈ।
ਹਾਂ, ਬਹੁਤ ਬੜਾ
ਸੰਭਾਲੀ ਹੈ ਇਹਨਾਂ ਨੇ, ਇਹ ਹੁਣ ਬੇਟੇ ਦੇ ਰੂਪ 'ਚ।
ਬੜਾ ਆਪਾਂ ਤਾਂ ਇਹੀ ਕਹਾਂਗੇ, ਪਰਮਾਤਮਾ ਨਵੀਨ ਜੀ ਨੂੰ ਆਪਣੇ ਚਰਨਾਂ ਨਿਵਾਸ ਦੱਸੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਘਰ 'ਚ ਸੁੱਖ ਸ਼ਾਂਤੀ ਰਹੇ, ਦੇਸ਼ ਦੇ ਦੁਸ਼ਮਣਾਂ ਨਾਸ ਹੋਵੇ ਜਿਨ੍ਹਾਂ ਨੇ ਸਾਡੇ ਨਵੀਨ ਜੀ ਨੂੰ ਸ਼ਹੀਦ ਕੀਤਾ। ਕਿਉਂਕਿ ਜਦੋਂ ਅਸ਼ਵਨੀ ਸ਼ਰਮਾ ਜੀ ਆਉਂਦੇ ਨਾ, ਉਹਨਾਂ ਨੂੰ ਕਹਿਣਾ ਆ ਜਾ ਭਗਤਾ ਆ ਜਾ, ਓਏ ਮੇਰੇ ਰਾਧੇ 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 ਰਾਧੇ।
ਰਾਧੇ ਰਾਧੇ ਰਾਧੇ।
ਤੁਸੀਂ ਅ, ਅਰੋੜਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਹੋ, ਕਿਉਂਕਿ ਇਹਨਾਂ ਦੇ ਬੇਟੇ ਨੂੰ ਅੱਜ ਸ਼ਰੇਆਮ ਅ, ਬੀਤੇ ਦਿਨੀ ਦੋ ਦਿਨ ਪਹਿਲਾਂ ਅ, ਗੋਲੀਆਂ ਦੇ ਨਾਲ ਸ਼ਰੇ ਬਾਜ਼ਾਰ ਜਿਹੜਾ ਉਹ ਮਾਰ ਮੁਕਾਇਆ ਸੀਗਾ ਔਰ ਪੁਲਿਸ ਦੀ ਵੀ ਅਜੇ ਤੱਕ ਢਿੱਲੀ ਕਾਰਗੁਜ਼ਾਰੀ ਹੈ।
ਦੋ ਦਿਨ ਹੋ ਗਏ, ਦੋ ਦਿਨ ਹੋ ਗਏ। ਦੇਖੋ ਜੀ, ਅਸੀਂ ਚਾਹੇ ਅਰੋੜਾ ਪਰਿਵਾਰ ਵਾ ਚਾਹੇ ਕੋਈ ਹੋਰ ਆ, ਜਿੱਥੇ ਗੋਲੀ ਨਾਲ ਸਾਡੇ ਪੰਜਾਬ ਦੇ ਲੋਕ ਜਾਂ ਭਾਰਤ ਲੋਕ ਸ਼ਹੀਦ ਹੁੰਦੇ ਆ, ਚਾਹੇ ਸਾਡੇ ਫੌਜੀ ਜਵਾਨ ਬਾਰਡਰਾਂ ਤੇ ਸ਼ਹੀਦ ਹੁੰਦੇ ਆ, ਅਸੀਂ ਉਹਨਾਂ ਦੇ ਘਰ ਘਰ ਜਾਂਦੇ ਆ। ਜਿਹੜੀ ਆਰਐਸਐਸ ਦੇ ਕਹਿ ਕੇ ਉਹਨਾਂ ਨੇ ਮਾਰਿਆ ਵੀ ਆਰਐਸਐਸ ਦੇ ਬ- ਦੇ ਬੰਦੇ ਆ ਜੀ, ਆਰਐਸਐਸ ਕੋਈ ਜੁਆਇਨ ਕਰਨਾ ਪਾਪ ਨਹੀਂ ਆ। ਮੈਂ ਕਹਿੰਦਾ ਕੋਈ ਪਾਰਟੀ ਜੁਆਇਨ ਕਰੋ, ਸਾਡਾ ਉਹਦੇ ਨਾਲ ਕੋਈ ਮਤਲਬ ਨਹੀਂ ਹੈਗਾ। ਜਿੱਥੇ ਜਿੱਥੇ ਸੋਚ ਆ ਉੱਥੇ ਜਾਓ, ਲੇਕਿਨ ਜਿਹੜਾ ਇੱਕ ਦੂਜੇ ਨੂੰ ਮਾਰਨਾ ਉਹ ਬਹੁਤ ਵੱਡਾ ਪਾਪ ਆ। ਜਿਹੜੇ ਸ਼੍ਰੀ ਬਲਦੇਵ ਅਰੋੜਾ ਜੀ ਨੇ, ਪਰਿਵਾਰ ਬਹੁਤ ਸ਼ਰੀਫ ਆ, ਇਮਾਨਦਾਰੀ ਨਾਲ ਚੱਲ ਰਹੇ ਆ, ਆਪਣੇ ਹੋ ਸਕਦਾ ਘਰੋਂ ਪੈਸੇ ਲਾ ਲਾ ਕੇ ਬੜੇ ਬਾਊ ਜੀ ਨੇ ਇਹਨਾਂ ਦੇ ਨੇ ਆਪਣੀ ਸੇਵਾ ਕੀਤੀ ਆ।
ਲੇਕਿਨ ਮੈਂ ਪੰਜਾਬ ਸਰਕਾਰ ਨੂੰ ਇੱਕ ਬੇਨਤੀ ਕਰਦਾ ਵਾਂ, ਅੱਜ ਬਲਦੇਵ ਅਰੋੜਾ ਜੀ ਦਾ ਬੇਟਾ ਨਵੀਨ ਅਰੋੜਾ ਜੀ ਗਏ ਨੇ, ਕੱਲ੍ਹ ਨੂੰ ਕੋਈ ਹੋਰ ਜਾਊਗਾ, ਪਰਸੋਂ ਕੋਈ ਹੋਰ ਜਾਊਗਾ। ਇਹਨਾਂ ਨਾਲ ਸਖਤੀ ਗੈਂਗਸਟਰ ਨੇ, ਚਾਹੇ ਖਾਲਿਸਤਾਨੀ ਨੇ, ਚਾਹੇ ਅੱਤਵਾਦੀ ਨੇ, ਇਹਨਾਂ ਨਾਲ ਸਖਤੀ ਇੰਨੀ ਲਿਆਓ, ਛਾਤੀ ਦੇ ਵਿੱਚ ਗੋਲੀਆਂ ਮਾਰੋ, ਕੋਈ ਲੱਤਾਂ 'ਚ ਨਹੀਂ ਮਾਰਨੀਆਂ। ਇਹ ਰੋਜ਼ ਤਰੀਕਾਂ ਤੇ ਲੈ ਕੇ ਜਾਣਾ, ਕਿਉਂਕਿ ਵਾਰ-ਵਾਰ ਪੁਲਿਸ ਦਾ ਵੀ ਟਾਈਮ ਖਰਾਬ ਹੁੰਦਾ ਵਾ, ਲਾਅ ਐਂਡ ਆਰਡਰ ਤੋਂ ਮੇਨਟੇਨ ਨਹੀਂ ਹੋ ਰਿਹਾ ਫਿਰ, ਕਿਉਂਕਿ ਜਿਹੜਾ ਇਹਨਾਂ ਦਾ ਮੁਕਾ ਦਿਓ ਉਹਨਾਂ ਨੂੰ, ਕਿਉਂਕਿ ਜਿਵੇਂ ਨਵੀਨ ਅਰੋੜਾ ਜੀ ਗੋਲੀਆਂ ਮਾਰੀਆਂ ਨਾ, ਇਸੇ ਤਰ੍ਹਾਂ ਉਹਨਾਂ ਦੇ ਜਿਹੜੇ ਦੋ ਬੰਦੇ ਆਏ ਆ, ਦੋ ਬੰਦੇ ਸੀ ਨਾ ਜੀ, ਇਸੇ ਤਰ੍ਹਾਂ ਹੀ ਐਨਕਾਊਂਟਰ ਕਰਦੇ ਹੋ। ਅਸੀਂ ਪੰਜਾਬ ਪੁਲਿਸ ਨਾਲ ਹਰ ਸਮੇਂ ਖੜੇ ਆ, ਜਿੱਥੇ ਸਾਡੀ ਲੋੜ ਆ ਪੰਜਾਬ ਪੁਲਿਸ ਸਾਡੇ ਨਾਲ ਲੈ ਕੇ ਚੱਲੇ ਸਾਨੂੰ। ਗੋਲੀ ਅਸੀਂ ਖਾਵਾਂਗੇ ਜੇ ਉਹ ਸਾਡੇ ਮਾਰਨਗੇ। ਪੰਜਾਬ ਪੁਲਿਸ ਨੂੰ ਕਹਿੰਦੇ ਤੁਸੀਂ ਪਿੱਛੇ ਰਹੋ, ਕੋਈ ਗੱਲ ਨਹੀਂ, ਅਸੀਂ ਵੀ ਸ਼ਹੀਦ ਹੋਣ ਨੂੰ ਤਿਆਰ ਆ। ਇਹ ਨਹੀਂ ਹੈਗਾ ਅਸੀਂ ਸਵੇਰੇ ਹੀ ਕੀਰਤਨ ਸੋਹਲਾ ਪੜ੍ਹ ਲਈਦਾ ਵਾ। ਇੱਕ ਪਰਿਵਾਰ ਨੂੰ ਨੌਕਰੀ ਮਿਲੇ, ਇੱਕ ਪਰਿਵਾਰ ਨੂੰ ਸ਼ਹੀਦ ਦਾ ਦਰਜਾ, ਇੱਕ ਕਰੋੜ ਰੁਪਈਆ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਇਹਨਾਂ ਦਾ ਕੋਈ ਐਲੀਗੇਸ਼ਨ ਨਹੀਂ ਹੈਗਾ ਪਰਿਵਾਰ ਦੇ ਵੀ ਇਹ ਰੰਜਿਸ਼ ਆ ਜੀ, ਫਲਾਣਾ ਜੀ, ਢਿਮਕਾਣਾ ਜੀ, ਇਹ ਨਹੀਂ ਹੈਗਾ। ਇਹ ਵਿਚਾਰੀ ਇਹ ਗੁੱਡੀ ਨੂੰ ਇੱਕ ਨੌਕਰੀ ਦਿੱਤੀ ਜਾਵੇ, ਕਿਉਂਕਿ ਇੰਨੀ ਜ਼ਿਆਦਾ ਉਮਰ ਨਹੀਂ, ਕਿਉਂਕਿ ਨੌਕਰੀ ਦਿੱਤੀ ਜਾ ਸਕਦੀ ਆ, ਐਜ਼ ਪਰ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਨੌਕਰੀ ਮਿਲਣੀ ਚਾਹੀਦੀ ਆ। ਕਿਉਂਕਿ ਅਸੀਂ ਪੰਜਾਬ ਵਿੱਚ ਕਹਾਂਗੇ ਆਰ ਐਸ ਦੀ ਜਿਹੜੀ ਸੋਚ ਆ ਉਹ ਘਰ ਘਰ ਲੈ ਕੇ ਜਾਓ, ਕਿਉਂਕਿ ਫਿਰ ਅਸੀਂ ਦੇਖਦੇ ਆ ਵੀ ਦੋ ਬੰਦੇ ਮਾਰਦੇ, ਚਾਰ ਮਾਰ, ਦਸ ਮਾਰਦੇ, ਆ ਜਾਓ ਫਿਰ ਜਿਹਨੇ ਆਉਣਾ, ਅਸੀਂ ਸਭ ਤੋਂ ਮੂਹਰੇ ਖੜਾਂਗੇ। ਦਾਸ Gursimran Singh Mand ਸਭ ਤੋਂ ਪਹਿਲਾਂ ਮੂਹਰੇ ਖੜੂਗਾ, ਕਿਉਂਕਿ ਅਸੀਂ ਖਾਲਿਸਤਾਨ ਤੋਂ ਡਰਨ ਵਾਲੇ ਨਹੀਂ। ਅਸੀਂ ਬਾਂਹ ਤੇ ਪਹਿਲੇ ਲਿਖਾਇਆ ਖਾਲਿਸਤਾਨ ਮੁਰਦਾਬਾਦ, ਅਸੀਂ ਤਾਂ ਇਹਨਾਂ ਰੋਜ਼ ਭੋਗ ਪਾਈਦਾ ਵਾ। ਉਹ ਕਹਿੰਦੇ ਤੁਹਾਡਾ ਪਾਉਣਾ, ਅਸੀਂ ਕਹਿੰਦੇ ਤੁਹਾਡਾ ਰੋਜ਼ ਪਾਉਣਾ, ਕਿਉਂਕਿ ਪੰਜਾਬ ਵਿੱਚ ਸਨਾਤਨੀਆਂ ਲਈ ਅਸੀਂ ਕੰਮ ਕਰਦੇ ਕਿ ਪੂਰੇ ਭਾਰਤ ਵਿੱਚ ਕਰਦੇ ਹਾਂ ਸਨਾਤਨੀਆਂ ਲਈ ਕੰਮ, ਪੂਰੇ ਹਿੰਦੂ ਪਰਿਵਾਰਾਂ ਲਈ ਕੰਮ ਕਰਦੇ ਪਏ ਹਾਂ। ਸਾਡੇ ਸਾਧੂ ਸੰਤ ਸਮਾਜ ਸ਼੍ਰੀ ਹਰਿਦੁਆਰ ਤੋਂ, ਪੂਰੇ ਕਾਸ਼ੀ ਤੋਂ ਤੇ ਸ਼੍ਰੀ ਧੀਰੇਂਦਰ ਸ਼ਾਸਤਰੀ ਜੀ ਨਾਲ ਅਸੀਂ ਕੰਮ ਕਰਦੇ ਆ ਰਹੇ ਹਾਂ। ਲੇਕਿਨ ਸਾਨੂੰ ਬਹੁਤ ਬੜਾ ਦੁੱਖ ਆ ਕਿਉਂਕਿ ਸ਼੍ਰੀ ਮੋਹਨ ਭਾਗਵਤ ਜੀ ਦੀ ਜਿਹੜੀ ਸੋਚ ਆ ਬਹੁਤ ਵਧੀਆ ਵਾ। ਮੈਂ ਦਸ ਵੀਹ ਪ੍ਰੋਗਰਾਮ ਸ਼ਮੂਲੀਅਤ ਕੀਤੀ ਹੋਣੀ ਆ, ਮੈਂਬਰ ਨਹੀਂ ਹੈਗਾ ਮੈਂ, ਪਰ ਉਹਨਾਂ ਦੀ ਜਿਹੜੀ ਸੋਚ ਆ ਉੱਥੇ ਜਾ ਕੇ ਦੇਖਿਆ ਬਹੁਤ ਵਧੀਆ। ਗੁਰੂ ਗ੍ਰੰਥ ਸਾਹਿਬ ਪ੍ਰਤੀ ਸੋਚ ਵਧੀਆ ਵਾ, ਗੁਰੂਆਂ ਬਾਰੇ ਬਹੁਤ ਵਧੀਆ ਸੋਚ ਆ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਇੰਨਾ ਵਧੀਆ ਕੰਮ ਕੀਤਾ, ਸਨਾਤਨ ਲਈ ਡੰਕਾ ਵਜਾਤਾ ਪੂਰੇ ਵਿਦੇਸ਼ 'ਚ, ਦੇਸ਼ 'ਚ ਨਹੀਂ ਵਿਦੇਸ਼ਾਂ ਵਿੱਚ, ਆਬੂ ਧਾਬੀ ਵਿੱਚ ਮੰਦਿਰ ਬਣਾਇਆ। ਇਹਨਾਂ ਲੋਕਾਂ ਦੀ ਤਕਲੀਫ ਇਹ ਆ ਵੀ ਸਨਾਤਨ ਧਰਮ ਦਾ ਗ੍ਰਾਫ ਵੱਧਦਾ ਜਾ ਰਿਹਾ, ਵੀ ਪੰਜਾਬ ਵਿੱਚ ਹਿੰਦੂਆਂ ਨੂੰ ਡਰਨ ਦੀ ਲੋੜ ਨਹੀਂ। Gursimran Singh Mand ਪਹਿਲਾਂ ਗੋਲੀ ਖਾਊਗਾ, ਮੁਕਾਬਲਾ ਵੀ ਅਸੀਂ ਕਰਾਂਗੇ। ਆ ਸਾਡਾ ਪਰਿਵਾਰ ਅਸੀਂ ਪਹਿਲਾਂ ਹੀ ਕਹਾਂਗੇ, ਜੇ ਮਰ ਗਏ ਸਾਡੇ ਰੋਣਾ ਨਹੀਂ, ਹੱਸਿਓ, ਕੋਈ ਗੱਲ ਨਹੀਂ, ਦੇਸ਼ ਲਈ ਸ਼ਹੀਦ ਹੋਵਾਂਗੇ। ਲੇਕਿਨ ਘਰ ਘਰ ਅਸੀਂ ਆਰ ਐਸ ਦੀ, ਮੈਂ ਦੁਬਾਰਾ ਫੇਰ ਕਹਿਣਾ ਚਾਹੁੰਦਾ, ਘਰ ਘਰ ਆਰ ਐਸ ਦੀ ਸੋਚ ਲੈ ਕੇ ਜਾਵਾਂਗੇ। ਸ਼੍ਰੀ ਰਾਮ ਵੀ ਕਹਾਂਗੇ, ਭਗਵਾ ਵੀ ਪਹਿਨਾਵਾਂਗੇ, ਭਾਰਤ ਮਾਤਾ ਜੈ ਵੀ ਕਹਾਂਗੇ। ਇਸ ਪਰਿਵਾਰ ਨਾਲ ਜਿੰਨਾ ਦੁੱਖ ਵੰਡਾਇਆ ਜਾਵੇ ਓਨਾ ਘੱਟ ਆ, ਸੁੱਖ ਵੰਡਾਇਆ ਵਾਧਾ, ਦੁੱਖ ਵੰਡਾਇਆ ਘਟਦਾ ਵਾ। ਲੇਕਿਨ ਇਹ ਜਿਹੜੇ ਸਿਰ ਫਿਰੇ ਲੋਕ ਨੇ, ਕੁਝ ਚੁਣਿੰਦੇ ਲੋਕ ਨੇ ਜਿਹੜੇ ਪਿਸਤੌਲਾਂ ਦੀ ਨੋਕ ਤੇ ਆ ਕੇ ਬੱਚਿਆਂ ਨੂੰ ਮਾਰਦੇ ਨੇ। ਬੱਚੇ ਦਾ ਕੀ ਕਸੂਰ ਆ ਜੀ? ਤੁਸੀਂ ਸਾਨੂੰ ਮਾਰੋ ਜਿਹਨੇ ਮਾਰਨਾ, ਪੰਗਾ ਲਓ ਸਾਡੇ ਨਾਲ ਲਾਓ। ਇਹਨਾਂ ਵਿੱਚ ਸ਼ਰੀਫ ਪਰਿਵਾਰਾਂ ਨਾਲ ਕੀ ਕਰਨਾ? ਆ ਭੂਆ ਜੀ ਬੈਠੇ ਆ, ਆ ਵਿਚਾਰੇ ਨਵੀਨ ਜੀ ਦੀ ਛੋਟੀ ਬੇਟੀ, ਵੱਡੀ ਬੇਟੀ ਬੈਠੀ ਆ, ਛੋਟਾ ਬੇਟਾ ਵਾ, ਨੂੰਹ ਰਾਣੀ ਬੈਠੀ ਆ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ, ਫਿਰੋਜ਼ਪੁਰ ਦੇ ਵੀ ਪੂਰੇ ਪੰਜਾਬ ਦੇ ਨੂੰ, ਬਈ ਸ਼ਾਂਤੀ ਬਣਾ ਕੇ ਰੱਖੋ। ਪੰਜਾਬ ਪੁਲਿਸ ਨੂੰ ਵੀ ਕਹੂੰਗਾ, ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਨੂੰ, ਇਹਨਾਂ ਦਾ ਮੁਕਾਬਲਾ ਕਰਕੇ ਇਹਨੂੰ ਤੁਰੰਤ ਇਹਨਾਂ ਨੂੰ ਇਨਸਾਫ ਦਿਵਾਓ, ਕਿਉਂਕਿ ਤਾਂ ਕਿ ਜਿਹੜਾ ਪ- ਆਮ ਲੋਕ ਨੇ ਉਹ ਸੁਰੱਖਿਅਤ ਨਹੀਂ। ਪੰਜਾਬ ਵਿੱਚ ਹਿੰਦੂ ਤਾਂ ਬਿਲਕੁਲ ਸੁਰੱਖਿਅਤ ਨਹੀਂ ਹੈਗਾ, ਨਾ ਸਨਾਤਨੀ ਜਿਹੜਾ ਵੀ ਚਾਹੇ, ਹਿੰਦੂ ਦੇ ਵਿੱਚ ਸਾਰੇ ਸਨਾਤਨੀ ਆ ਗਏ। ਇਸ ਕਰਕੇ ਸਾਨੂੰ ਸੇਫ ਹੋਣ ਦੀ ਲੋੜ ਆ। ਭਗਵੰਤ ਮਾਨ ਜੀ, ਭਗਵੰਤ ਮਾਨ ਜੀ, ਤੁ- ਤੁਸੀਂ ਸੀਟ ਜਿੱਤ ਲਈ ਆ, ਤੁਹਾਨੂੰ ਮੁਬਾਰਕਬਾਦ ਹੈ ਤਰਨਤਾਰਨ ਸਾਹਿਬ ਦੀ। ਲੇਕਿਨ ਸਾਡੇ ਜਿਹੜੇ ਹੱਤਿਆਵਾਂ ਹੋ ਰਹੀਆਂ, ਇਹਦੇ ਬਾਰੇ ਵੀ ਸੋਚੋ। ਜਿਨ੍ਹਾਂ ਲੋਕਾਂ ਨੂੰ ਸੁਰੱਖਿਆ ਦੀ ਲੋੜ ਆ, ਸੁਰੱਖਿਆ ਦਿਓ, ਨਾ ਕਿ ਖੋਵੋ ਉਹਨਾਂ ਤੋਂ। ਧੰਨਵਾਦ।
ਕੇਜਰੀਵਾਲ ਨੇ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਕਿਹਾ ਸੀਗਾ ਕਿ ਇਹਨਾਂ ਚੋਣਾਂ ਤੋਂ ਬਾਅਦ ਅਸੀਂ ਗੈਂਗਸਟਰਵਾਦ ਆ ਜਿਹੜੇ ਉਹ ਖਤਮ ਕਰ ਦਿਆਂਗੇ। ਔਰ ਕੀ ਲੱਗਦਾ ਕਿ ਫਿਰੋਜ਼ਪੁਰ ਦੇ ਵਿੱਚ ਜਿਹੜੀ ਘਟਨਾ ਹੋਈ ਆ, ਕੀ ਤੁਸੀਂ ਇਹਨੂੰ ਜੋੜਦੇ ਹੋ?
ਨਹੀਂ ਨਹੀਂ, ਇਹ ਜਿਹੜੇ ਲੋਕਾਂ ਦਾ ਦਿਮਾਗ ਫਿਰਿਆ ਨਾ ਆਰ ਐਸ ਐਸ ਮਾੜਾ, ਆਰ ਐਸ ਐਸ ਮਾੜਾ, ਆਰ ਐਸ ਐਸ ਭਾਜੀ ਕਦੇ ਮਾੜਾ ਨਹੀਂ, ਨਾ ਕੋਈ ਪਾਰਟੀ ਮਾੜੀ ਹੁੰਦੀ ਹੈ। ਹਰ ਇੱਕ ਦੇ ਆਪਣੇ ਆਪਣੇ ਵਿਚਾਰ ਨੇ, ਏਜੰਡੇ ਆ ਪਾਰਟੀਆਂ ਦੇ। ਆਰ ਐਸ ਐਸ ਦਾ ਮੇਰੇ ਸੌ ਸਾਲ ਦਾ ਹੁਣ ਅਸੀਂ ਮਨਾ ਕੇ ਹਟੇ ਆ। ਫਿਰ ਇਹ ਮੈਂ ਤਾਂ ਇਹ ਕਹਿਣਾ ਵੀ ਕੋਈ ਪਾਰਟੀ ਜੁਆਇਨ ਕਰੋ, ਜੇ ਆਰ ਐਸ ਐਸ ਜਿਹੜਾ ਜੁੜਿਆ ਜੁੜਿਆ, ਕਿਸੇ ਨੂੰ ਇਹ ਨਾ ਕਹੋ ਵੀ ਤੂੰ ਆਰ ਐਸ ਐਸ ਨਾਲ ਕਿਉਂ ਜੁੜਿਆ ਹੋਇਆ। ਜੁੜਨ ਦੋ ਭਾਈ, ਬਹੁਤ ਬਹੁਤ ਵਧਾਈ ਹੈ ਜੀ, ਤੁਸੀਂ ਆਰ ਐਸ ਐਸ ਨਾਲ ਜੁੜੇ ਹੋ। ਪਰ ਇਹ ਨਹੀਂ ਹੈ ਵੀ ਮੈਂ ਕਹਾਂ ਕਾਂਗਰਸ ਨਾਲ ਕਿਉਂ ਜੁੜਿਆ ਹੋਈ, ਮੈਂ ਕਹਾਂ ਵੀ ਤੂੰ ਬੀਜੇਪੀ ਨਾਲ ਕਿਉਂ ਜੁੜਿਆ ਜਾਂ ਬੀਐਸਪੀ ਨਾਲ ਕਿਉਂ ਜੁੜਿਆ। ਇਹ ਨਹੀਂ, ਹਰ ਇੱਕ ਦਾ ਸਵਾਗਤ ਕਰਨਾ ਚਾਹੀਦਾ। ਪੌਣੇ ਪੰਜ ਸਾਲ ਸਾਨੂੰ ਇਕੱਠੇ ਰਹਿਣਾ ਚਾਹੀਦਾ ਵਾ। ਜਦੋਂ ਪੰਜ ਸਾਲ ਬਾਅਦ ਵੋਟਾਂ ਆਉਣਗੀਆਂ, ਦੋ ਤਿੰਨ ਮਹੀਨੇ ਬਾਅਦ ਅੱਡ ਅੱਡ ਹੋ ਜਾਓ ਵੀ ਮੇਰੀ ਸੋਚ ਭਾਈ ਕਾਂਗਰਸ ਨਾਲ, ਮੇਰੀ ਸੋਚ ਬੀਜੇਪੀ ਨਾਲ, ਮੇਰੀ ਆਰਐਸਐਸ ਦੀ ਸੋਚ ਆ, ਅੱਡ ਅੱਡ ਹੋ ਜਾਓ। ਪਰਿਵਾਰ ਤੇ ਲੜਕੀ ਤੇ ਪਿਤਾ ਜੀ ਤੇ ਕੀ ਬੀਤਦੀ ਹੋਊਗੀ? ਉਹ ਭੂਆ ਜੀ ਬੈਠੀ ਆ, ਨੂੰਹ ਰਾਣੀ ਬੈਠੀ ਆ, ਕੀ ਬੀਤਦੀ ਹੋਊਗੀ? ਅਸੀਂ ਜਿਉਂਦਾ ਤਾਂ ਕਰ ਨਹੀਂ ਸਕਦੇ, ਅਸੀਂ ਦੁੱਖ ਵੰਡਾ ਸਕਦੇ ਆ। ਜਿੱਥੇ ਸਾਡੀ ਲੋੜ ਆ ਸਾਨੂੰ ਲੈ ਚੱਲੋ, ਸਾਡੇ ਗੋਲੀਆਂ ਮਰਵਾ ਦਿਓ, ਸਾਨੂੰ ਕੋਈ ਦਿੱਕਤ ਨਹੀਂ ਹੈਗੀ। ਅਸੀਂ ਪਰਿਵਾਰ ਨਾਲ ਕੀ ਸਾਰੇ ਪੰਜਾਬ ਨਾਲ, ਸਾਰੇ ਭਾਰਤ ਨਾਲ ਖੜੇ ਆ। ਚਲੋ।
ਤੁਹਾਡੇ ਬੇਟੇ ਦੀ ਸ਼ਰੇਆਮ ਗੋਲੀਆਂ ਮਾਰ ਕੇ ਹੱਤਿਆ ਕਰਤੀ ਗਈ ਔਰ ਅੱਜ ਤੀਜਾ ਦਿਨ ਹੋ ਗਿਆ, ਕੀ ਲੱਗਦਾ ਕਿ ਤੁਹਾਨੂੰ ਇਨਸਾਫ ਮਿਲੇਗਾ?
ਇਨਸਾਫ ਤੇ ਭਾਈ ਸਾਹਿਬ, ਪੁਲਿਸ ਦੀ ਅਸੀਂ ਡਿਊਟੀ ਥੋੜੀ ਦੇਖ ਕੇ ਸ਼ਹਿਰ ਥੋੜਾ ਰੁਕ ਗਿਆ ਹੈ, ਨਹੀਂ ਤੇ ਇੰਨਾ ਰੋਸ਼ ਸੀ ਸ਼ਹਿਰ ਦੇ ਵਿੱਚ ਕਿ ਸ਼ਹਿਰ ਅਸੀਂ ਨਹੀਂ ਖੁੱਲਣ ਦਿਆਂਗੇ, ਪਰ ਉਹਨਾਂ ਨੇ ਦੇਖਿਆ ਵੀ ਐਸਐਚਓ ਸਾਹਿਬ ਹੋਰ ਟੀਮ ਵੱਲੋਂ।
ਮੈਂ ਸਰਕਾਰ ਤੋਂ ਇਹੀ ਉਮੀਦ ਕਰਦੀ ਹਾਂ ਕਿ ਮੇਰਾ ਸੁਹਾਗ ਤਾਂ ਨਹੀਂ ਰਿਹਾ, ਪਰ ਅੱਗੋਂ ਅੱਗੋਂ ਬਚ ਜਾਣ। ਉਹਨਾਂ ਨੂੰ ਵੇਖਦੇ ਸਾਰ ਹੀ ਗੋਲੀ ਮਾਰ ਦਿੱਤੀ ਜਾਵੇ ਤੇ ਸਾਰੇ ਸ਼ਹਿਰ ਦੇ ਸਾਹਮਣੇ ਵੀਡੀਓ ਬਣੇ, ਸਾਰੇ ਦੇਸ਼ ਵਿਦੇਸ਼ 'ਚ ਵਾਇਰਲ ਹੋਵੇ ਵੀ ਅੱਜ ਤੋਂ ਬਾਅਦ ਕਿਸੇ ਵੀ ਬੇਕਸੂਰ ਤੇ ਗੋਲੀ ਵੱਜੇ ਤਾਂ ਉਹਦਾ ਅੰਜਾਮ ਇਹ ਹੋਊਗਾ। ਮੈਂ ਪੁਲਿਸ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਜਿੱਥੇ ਸਾਡੀ ਲੋੜ ਆ, ਅਸੀਂ ਜਾਵਾਂਗੇ, ਅਸੀਂ ਖੜਾਂਗੇ। ਨਹੀਂ ਤਾਂ ਤੁਹਾਡੇ ਹੱਥ ਬੰਨੇ ਤੇ ਮੈਨੂੰ ਪਿਸਤੌਲ ਦੇ ਦਿਓ, ਦੱਸ ਦੋ ਆ ਮੁਜਰਮ ਹੈ, ਸਾਰੇ ਸ਼ਹਿਰ ਦੇ ਸਾਹਮਣੇ ਛਾਤੀ 'ਚ ਗੋਲੀ ਮਾਰੂੰਗੀ ਮੈਂ। ਨਹੀਂ, ਮੈਨੂੰ ਮੇਰੇ ਪਿਓ ਨੇ ਮੈਨੂੰ ਕਾਬਲ ਬਣਾਇਆ ਹੈ, ਮੈਂ ਨਹੀਂ ਡਰਨ ਵਾਲੀ। ਮੈਂ ਦੋ ਬੱਚੇ ਆ ਮੇਰੇ, ਮੈਂ ਸਾਂਭੂੰਗੀ, ਜ਼ਰੂਰ ਸਾਂਭੂੰਗੀ ਮੈਂ। ਤੁਹਾਡੇ ਹੱਥ ਬੰਨੇ, ਸਾਡੇ ਨਹੀਂ ਬੰਨੇ। ਬਾਅਦ 'ਚ ਭਾਵੇਂ ਮੈਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਸੁੱਟ ਦੇ, ਅੱਜ ਮੈਂ ਉਹਦੀ ਸਜ਼ਾ ਵੀ ਕੱਟ ਲੂੰਗੀ। ਮੈਨੂੰ ਪਿਸਤੌਲ ਦੇ ਦਿਓ, ਨਹੀਂ ਦੇਣੀ ਮੇਰੇ ਪਿਓ ਕੋਲ ਪਿਸਤੌਲ ਵੀ ਹੈਗੀ ਹੈ। ਮੈਨੂੰ ਸ਼ਕਲਾਂ ਵਿਖਾ ਦਿਓ, ਇਹਨਾਂ ਨੇ ਮਾਰਿਆ ਬਸ। ਮੈਂ ਆਪੇ ਬਦਲਾ ਲਊਂਗੀ ਆਪਦੇ ਘਰ ਵਾਲੇ ਦੇ। ਉਹ ਝਾਂਸੀ ਦੀ ਰਾਣੀ ਸੀ ਤੇ ਮੈਂ ਵੀ ਬਣ ਕੇ ਵਿਖਾਊਂਗੀ। ਮੈਂ ਵੱਢ ਦੂੰਗੀ ਗਰਦਨਾਂ ਉਹਨਾਂ ਦੀ ਆ ਜਿਨ੍ਹਾਂ ਨੇ ਮੇਰੇ ਘਰ ਵਾਲੇ ਨੂੰ। ਉਹਨੇ ਗਿਆਰਾਂ ਸਾਲ 'ਚ ਮੈਨੂੰ ਅੱਜ ਤੱਕ ਤੂੰ ਨਹੀਂ ਬੋਲਿਆ। ਉਹਨੇ ਮੈਨੂੰ ਕਿਹਾ ਨਾ, ਅਨੂ ਤੁਸੀਂ ਆਹ ਕਰ ਦੋ, ਤੁਸੀਂ ਆਹ ਕਰ ਦੋ। ਇਸ ਪਰਿਵਾਰ ਦੀ ਇੱਕ ਕਾਬਲੀਅਤ ਹੈ, ਮੈਨੂੰ ਮੇਰੇ ਸਹੁਰੇ ਨੇ ਵੀ ਅੱਜ ਤੱਕ ਤੂੰ ਕਰਕੇ ਨਹੀਂ ਬੁਲਾਇਆ ਕਦੇ ਨੂੰ। ਤੂੰ ਅਨੂ ਤੂੰ ਆਹ ਕਰ ਦੇ, ਤੁਸੀਂ ਬੇਟਾ ਤੁਸੀਂ ਆਹ ਕਰ ਦੋ। ਮੇਰਾ ਘਰ ਵੇਖਣ ਆਏ ਸੀ, ਮੇਰੇ ਪਿਓ ਨੇ ਕਿਹਾ, ਬੇਟਾ ਮੈਂ ਤੇਰਾ ਬਹੁਤ ਕਰਦਾ, ਪਰ ਜਿਹੜਾ ਤੈਨੂੰ ਤੇਰਾ ਸਹੁਰਾ ਮਿਲਿਆ ਨਾ, ਮੇਰੇ ਤੋਂ ਵੱਧ ਪਿਆਰ ਕਰਨ ਵਾਲਾ ਮਿਲਿਆ, ਤੇ ਤੂੰ ਇਹ ਜਾ ਕੇ ਕਹੇਂਗੀ ਪਾਪਾ ਤੁਸੀਂ ਮੇਰੇ ਵਾਸਤੇ ਬਹੁਤ ਵਧੀਆ ਘਰ ਲੱਭਿਆ ਹੈ। ਤੇ ਮੈਂ ਕਹਿੰਦੀ ਆ ਮੇਰੇ ਸਹੁਰੇ ਨੇ, ਮੇਰੇ ਦਾਦੇ ਸਹੁਰੇ ਨੇ ਅੱਜ ਤੱਕ ਮੈਨੂੰ ਕਦੇ ਤੂੰ ਵਰਡ ਨਹੀਂ ਮੈਨੂੰ ਸੁਣਿਆ, ਨਾ ਮੇਰੇ ਘਰ ਵਾਲੇ ਨੇ। ਮੇਰੇ ਘਰ ਵਾਲੇ ਤਾਂ ਇੱਕ ਮੱਖੀ ਨੂੰ ਨਹੀਂ ਮਾਰ ਸਕਦੇ ਸੀ। ਉਹ ਕਹਿੰਦੇ ਸੀ ਨਾ ਇਹਨਾਂ 'ਚ ਵੀ ਜਾਨ ਵਸਦੀ ਹੈ, ਕਿਉਂ ਮਾਰਨਾ ਇਹਨਾਂ ਨੂੰ?
ਤੁਹਾਡੇ ਹਸਬੰਡ ਨੇ ਕਦੇ ਕੋਈ ਗੱਲ ਕੀਤੀ ਸੀਗੀ ਵੀ ਤੁਹਾਡੇ ਨਾਲ ਕਿਸੇ ਨਾਲ ਲਾਗ ਡਾਟ ਹੈਗੀ ਆ ਜਾਂ ਕਦੇ ਹੋਇਆ ਹੋਵੇ ਕੋਈ ਦੁਕਾਨ ਤੇ ਹੋ ਜਾਂ ਕੋਈ ਸ਼ਖਸ ਆਇਆ ਹੋਵੇ ਜਿਹਦੇ ਨਾਲ?
ਨਹੀਂ, ਕਦੇ ਵੀ ਨਹੀਂ। ਨਾ, ਮੈਂ ਕਹਿੰਦੀ ਆ ਕੁਛ ਵੀ ਨਹੀਂ, ਕਦੇ ਵੀ ਕੋਈ। ਉਹ ਤਾਂ ਦੁਕਾਨ ਤੇ ਹਰੇਕ ਗਾਹਕ ਦੀ ਆਪਦੀ ਡਿਟੇਲ ਦੱਸਦੇ ਸੀ, ਅੱਜ ਮੈਂ ਇੰਨੇ ਪੈਸੇ ਵੱਟ ਕੇ ਲੈ ਕੇ ਆਇਆ, ਅੱਜ ਮੈਨੂੰ ਇਹ ਜਿਹਾ ਗਾਹਕ ਟੱਕਰਿਆ, ਅੱਜ ਅੱਜ ਹੀ ਬੁੱਢੀ ਟੱਕਰੀ, ਅੱਜ ਮੈਨੂੰ ਐਵੇਂ ਕੀਤਾ। ਇੱਕ ਪਰਸੈਂਟ ਦਾ ਵੀ ਉਹਨਾਂ ਨੇ ਕਦੇ ਕੁਛ ਨਹੀਂ ਕਿਹਾ ਸੀ। ਮੈਂ ਤਾਂ ਆਪਦੀ ਬੇਟੀ ਵਾਸਤੇ ਖਾਣਾ ਬਣਾ ਰਹੀ ਸੀ, ਪਾਪਾ ਦੁਕਾਨ ਤੇ ਗਏ ਆ, ਬੱਚਿਆਂ ਨੂੰ ਪਾਰਕ ਲੈ ਕੇ ਜਾਂਦੇ ਸੀਗੇ। ਕਹਿੰਦੇ ਸੀ ਵੀ ਆਪਾਂ ਬੇਟਾ, ਮੈਨੂੰ ਥੋੜੀ ਪ੍ਰੋਬਲਮ ਸੀ ਵੀ ਬੇਟੀ ਨੂੰ ਸੈਰ ਕਰਾਉਣੀ ਆ ਆਪਾਂ ਰੋਜ਼। ਮੈਂ ਸਾਸੂ ਮਾਂ ਮੇਰੇ ਹੈ ਨਹੀਂ ਸੀਗੇ, ਮੈਂ ਬੇਟੀ ਨੂੰ ਰੋਟੀ ਬਣਾ ਕੇ ਖਵਾਈ ਜਾਂਦੀ ਸੀ। ਮੈਨੂੰ ਸਾਹਮਣੇ ਆਂਟੀ ਨੇ ਆਵਾਜ਼ ਮਾਰੀ, ਕਹਿੰਦੇ ਅਨੂ ਨਵੀਨ ਨੂੰ ਗੋਲੀ ਵੱਜ ਗਈ, ਨਵੀਨ ਨੂੰ ਗੋਲੀ ਵੱਜ ਗਈ। ਮੈਨੂੰ ਮੇਰੇ ਪੈਰਾਂ ਥੱਲੋਂ ਜ਼ਮੀਨ, ਮੈਂ ਕਿਹਾ ਨਹੀਂ, ਹੋ ਹੀ ਨਹੀਂ ਸਕਦਾ। ਫਿਰ ਮੈਨੂੰ ਅੱਜ ਸਵੇਰ ਤੀਕਰ ਇਹੀ ਸੀ ਕਿ ਮਾਰਨੀ ਕਿਸੇ ਹੋਰ ਦੇ ਹੋਣੀ, ਗਲਤੀ ਨਾਲ ਵੱਜ ਗਈ। ਮੈਨੂੰ ਹੈ ਹੀ ਨਹੀਂ ਕਿ ਮੇਰੇ ਘਰ ਵਾਲਾ ਐਡਾ ਭੋਲਾ, ਉਹ ਕਿਸੇ ਨੂੰ ਤੂੰ ਤੜਾਕ ਨਹੀਂ ਕਰਨ ਵਾਲਾ। ਪੂਰੇ ਸ਼ਹਿਰ ਦੀ ਗਵਾਹੀ ਦੇਣੀ ਆ, ਸਾਰੀ ਦੁਕਾਨ ਤੋਂ ਪੂਰੇ ਬਾਜ਼ਾਰ 'ਚ ਫਿਰ ਲੋ ਵੀ ਕਦੇ ਕਿਸੇ ਨੇ ਉਹਨੂੰ ਕਦੇ ਮਾੜਾ ਬੋਲਦੇ ਸੁਣਿਆ, ਕਦੇ ਤੂੰ ਤੜਾਂ ਕਰਦੇ ਸੁਣਿਆ? ਇੱਕ ਬੰਦਾ ਵੀ ਬੋਲਦੇ ਤਾਂ ਇੱਥੇ ਗੋਲੀ ਖਾਊਂਗੀ ਮੈਂ।
ਸੰਸਕਾਰ ਕਰਕੇ ਅਸੀਂ ਤੇ ਇੱਕ ਮੌਕਾ ਦਿੱਤਾ ਹੈ, ਇਹ ਹੁਣ ਉਸ ਤੇ ਕਿੰਨਾ ਖਰੇ ਉਤਰਦੇ ਨੇ, ਇਹਨਾਂ ਤੋਂ ਸਾਨੂੰ ਉਮੀਦ ਹੈ ਵੀ ਸਾਨੂੰ ਇਹ ਅੱਜ ਜੇ ਰਿਜ਼ਲਟ ਦਿੰਦੇ ਨੇ ਤੇ ਬਹੁਤ ਅੱਛੀ ਗੱਲ ਹੈ। ਅੱਜ ਸਵੇਰੇ ਐਸਐਸਪੀ ਸਾਹਿਬ ਆਏ ਸੀ, ਸਾਨੂੰ ਬੜਾ ਆਸ਼ਵਾਸਨ ਦੇ ਕੇ ਗਏ ਨੇ ਤੇ ਅਸੀਂ ਉਹਨਾਂ ਤੋਂ ਉਮੀਦ ਕਰਦੇ ਹਾਂ ਕਿ ਉਹਨਾਂ ਦਾ ਕਹਿਣਾ ਸੀ ਅੱਜ ਤੁਹਾਨੂੰ ਸ਼ਾਮ ਤੱਕ ਕੋਈ ਨਾ ਕੋਈ ਰਿਜ਼ਲਟ ਮਿਲੇਗਾ ਔਰ ਅਸੀਂ ਉਹ ਉਮੀਦ ਕਰਦੇ ਹਾਂ ਸਾਨੂੰ ਉਹ ਰਿਜ਼ਲਟ ਮਿਲੇਗਾ। ਸਾਨੂੰ ਮਤਲਬ ਨਹੀਂ ਸਾਰੇ ਸ਼ਹਿਰ ਨੂੰ, ਇਹ ਸ਼ਹਿਰ ਦਾ ਬੱਚਾ ਇੱਕ ਗਿਆ ਹੈ, ਮੇਰੇ ਇਕੱਲੇ ਦਾ ਬੱਚਾ ਨਹੀਂ ਹੈ। ਮੇਰੇ ਇਕੱਲੇ ਦਾ ਬੱਚਾ ਜਿਹੜਾ ਚਲਾ ਗਿਆ ਹੈ, ਉਹ ਸ਼ਹਿਰ ਦੇ ਕੰਮ ਆਵੇ।
ਸ਼ਹਿਰ ਬਾਕੀਆਂ ਦਾ ਬਚਾਅ ਹੋ ਜਾਵੇ। ਮੇਰਾ ਬੱਚਾ ਜਾ ਚੁੱਕਿਆ ਹੈ, ਮੈਨੂੰ ਉਸ ਦਾ ਦੁੱਖ ਤੇ ਹੈਗਾ, ਪਰ ਮੈਂ ਉਹ ਪ੍ਰਗਟ ਨਹੀਂ ਕਰਨਾ। ਮੇਰੇ ਸ਼ਹਿਰ ਦੇ ਦੂਸਰੇ ਬੱਚਿਆਂ ਨੂੰ ਉਸ ਦਾ ਲਾਭ ਮਿਲੇ, ਉਹਨਾਂ ਦਾ ਬਚਾਅ ਹੋਵੇ, ਕਿਉਂ ਉਹ ਵੀ ਮੇਰੇ ਵੱਡੇ ਪਰਿਵਾਰ ਦਾ ਹਿੱਸਾ ਨੇ। ਮੈਂ ਉਮੀਦ ਕਰਦਾ ਵਾਂ ਵੀ ਅੱਜ ਰਿਜ਼ਲਟ ਦੇ, ਨਹੀਂ ਤੇ ਲੋਕਾਂ ਦੇ ਵਿੱਚ ਅੱਜ ਵੀ ਜਿੰਨੇ ਵੀ ਲੋਕ ਮੈਨੂੰ ਸਵੇਰ ਤੋਂ ਮਿਲਣ ਆ ਰਹੇ ਨੇ, ਕਹਿੰਦੇ ਬਲਦੇਵ ਜੀ ਤੁਸੀਂ ਇਹ ਕੀ ਕੀਤਾ, ਬਾਜ਼ਾਰ ਕਿਉਂ ਖੁੱਲਣ ਦਿੱਤਾ? ਮੈਂ ਕਿਹਾ ਮੈਂ ਖੁੱਲਣ ਦਿੱਤਾ ਹੈ, ਇਹਨਾਂ ਦੀ ਥੋੜ੍ਹੀ ਇੱਕ ਜਿਹੜੀ ਟੀਮ ਵਰਕ ਸੀ ਉਸ ਤੋਂ ਮੈਨੂੰ ਲੱਗਾ, ਮੇਰੇ ਸਾਥੀਆਂ ਨੂੰ ਵੀ ਲੱਗਾ ਵੀ ਇਹ ਠੀਕ ਟਰੈਕ ਤੇ ਚੱਲ ਰਹੇ ਨੇ, ਇਸ ਕਰਕੇ ਅਸੀਂ ਇਹਨਾਂ ਨੂੰ ਇੱਕ ਮੌਕਾ ਦਿੱਤਾ ਹੈ। ਇਹ ਮੌਕਾ ਕਿਤੇ ਖੁੰਝਾ ਨਾ ਦੇਣ ਤੇ ਫਿਰ ਉਹੀਓ ਪੁਰਾਣੀ ਸਥਿਤੀ, ਲੋਕਾਂ ਦੇ ਵਿੱਚ ਜਿਹੜਾ ਰੋਸ਼ ਹੈ ਉਹ ਪ੍ਰਗਟ ਨਾ ਹੋ ਜੇ, ਮੈਨੂੰ ਇਸ ਦੀ ਚਿੰਤਾ ਹੈ। ਇਸ ਕਰਕੇ ਮੈਂ ਇਹਨਾਂ ਨੂੰ ਬੇਨਤੀ ਕਰਦਾ, ਮੇਰੇ ਸਾਹਮਣੇ ਖੜੇ ਨੇ, ਵੀ ਇਹ ਰਿਜ਼ਲਟ ਉਸ ਦਾ ਕੱਢਣ ਤੇ ਆਉਣ ਵਾਲਾ ਕੋਈ ਮਾਹੌਲ ਇਹੋ ਜਿਹਾ ਨਾ ਬਣੇ ਜਿਹਦੇ ਨਾਲ ਕਿਸੇ ਕਿਸਮ ਦੀ ਵੀ ਕੋਈ ਨਿਰਾਸ਼ਾ ਵਾਲੀ ਗੱਲ ਹੋਵੇ।
ਕੀ ਲੱਗਦਾ ਕਿ ਇਸ ਵਾਰਦਾਤ ਤੋਂ ਪਹਿਲਾਂ ਕੋਈ ਤੁਹਾਡੇ ਕੋਈ ਲਾਗ ਡਾਟ ਹੋਵੇ ਕਿਸੇ ਨਾਲ, ਕੋਈ ਨਿੱਜੀ ਰੰਜਿਸ਼ ਜਾਂ ਅ, ਕੋਈ ਤੁਹਾਨੂੰ ਧਮਕੀ ਭਰੇ ਫੋਨ ਆਏ ਹੋਣ?
ਸਾਨੂੰ ਕੋਈ ਧਮਕੀ ਭਰਾ ਫੋਨ ਨਹੀਂ ਆਇਆ। ਸਾਡੇ ਜੋ ਬਜ਼ੁਰਗਾਂ ਦੇ ਆਦਰਸ਼ ਨੇ, ਸਾਡੇ ਦਾਦਾ ਜੀ ਤੋਂ ਚਲੋ ਉਹ ਤੇ ਦੁਕਾਨਦਾਰੀ ਕਰਦੇ ਸੀ, ਸਾਡੇ ਪਿਤਾ ਜੀ ਸਮਾਜਿਕ ਸੰਸਥਾ ਆਰ ਐਸ ਐਸ ਨਾਲ ਜੁੜੇ ਹੋਏ ਸੀ। ਉਹਨਾਂ ਨੇ ਮੇਰੇ ਖਿਆਲ ਜਿਹੜਾ ਵੀ ਜੀਵਨ ਬਿਤਾਇਆ ਨਾ, ਸੇਵਾ ਤੋਂ ਬਗੈਰ ਉਹਨਾਂ ਦੇ ਕੋਲ ਕੋਈ ਲਫ਼ਜ਼ ਹੀ ਨਹੀਂ ਹੈਗਾ ਸੀ। ਇਹ ਸ਼ਹਿਰ ਦੇ ਲੋਕ ਸਾਰੇ ਬੈਠੇ ਨੇ, ਕਦੀ ਉਹਨਾਂ ਦੇ ਮੂੰਹ ਤੇ ਨਿਰਾਸ਼ਾ ਨਹੀਂ ਦੇਖੀ, ਹਰ ਵੇਲੇ ਹੱਸਦੇ ਰਹਿਣਾ ਹਰੇਕ ਦੇ ਨਾਲ। ਉਹਨਾਂ ਦੀ ਡੈਥ ਤੋਂ ਬਾਅਦ ਜਿੰਨੇ ਵੀ ਸਾਥੀ ਮੇਰੇ ਕੋਲ ਆਏ ਨੇ, ਉਹਨਾਂ ਕੋਲੋਂ ਮੈਨੂੰ ਸਿਰਫ ਇੱਕੋ ਹੀ ਲਫ਼ਜ਼ ਮਿਲਿਆ ਵੀ ਮੇਰਾ ਬੋਈ ਨਾਲ ਬਹੁਤ ਪਿਆਰ ਸੀ। ਇੱਕ ਲਫ਼ਜ਼ ਸਾਰਿਆਂ ਕੋਲੋਂ ਵੀ ਮੇਰਾ ਬੋਈ ਨਾਲ ਬਹੁਤ ਪਿਆਰ ਸੀ। ਛੋਟਾ ਜਿਹਾ ਲਫ਼ਜ਼ ਹੈ, ਇਹਦੇ 'ਚ ਕਿੰਨੀ ਡੂੰਘਾਈ ਹੈ, ਤੁਸੀਂ ਵੀ ਇਸ ਗੱਲ ਨੂੰ ਸਮਝਦੇ ਹੋਵੋਗੇ। ਪਰ ਇਸ ਚੀਜ਼ ਦੀ ਜਿਹੜੀ ਇਹ ਅੱਗੇ ਪਰੰਪਰਾ ਚੱਲਦੀ ਆਈ ਹੈ, ਮੈਂ ਆਪਦੀ ਬੜਾਈ ਆਪਦੇ ਮੂੰਹੋਂ ਨਹੀਂ ਕਰ ਸਕਦਾ। ਮੇਰਾ ਬੇਟਾ ਹੈ ਜਿਹੜਾ ਸ਼ਹੀਦ ਹੋਇਆ ਹੈ, ਉਹਨੂੰ ਨਜਾਇਜ਼ ਗੋਲੀ ਮਾਰੀ ਗਈ ਹੈ। ਕਿਸੇ ਨਾਲ ਉਹਦੀ ਕੋਈ ਵਾਧ ਘਾਟ ਨਹੀਂ, ਕੋਈ ਕੁਛ ਨਹੀਂ, ਕਦੀ ਤੇ ਉਹ ਉੱਚਾ ਬੋਲਿਆ ਨਹੀਂ। ਤੁਸੀਂ ਉਹਦੀਆਂ ਵੀਡੀਓ ਵੇਖਿਓ, ਉਹਨੇ ਐਸੀਆਂ ਐਸੀਆਂ ਵੀਡੀਓ ਪਾਈਆਂ ਹੋਈਆਂ ਜਿਹੜੀਆਂ ਉਹ ਕਹਿੰਦਾ ਆਪਣੇ ਆਪ ਨੂੰ ਪਹਿਚਾਨੋ, ਤੁਸੀਂ ਕਿੱਥੇ ਜਾਣਾ ਹੈ, ਤੁਹਾਡਾ ਮੰਤਵ ਕੀ ਹੈ ਜੀਵਨ ਦਾ। ਮੈਂ ਧਾਰਮਿਕ ਚੀਜ਼ਾਂ ਵਿੱਚ ਵਿਸ਼ਵਾਸ ਤੇ ਅਸੀਂ ਰੱਖਦੇ ਹਾਂ, ਪਰ ਉਸ ਤੇ ਅਸੀਂ ਨਹੀਂ ਚੱਲ ਪਾਉਂਦੇ। ਉਸਨੇ ਉਹ ਤੰਤਰ ਜਿਹੜਾ ਉਹਨੇ ਅਪਣਾਇਆ ਹੈ, ਉਹਨੇ ਚੱਲ ਕੇ ਵੀ ਦਿਖਾਇਆ। ਔਰ
ਹਰ ਹਰ ਮਹਾਦੇਵ,
ਬਾਬਾ ਜੀ ਕਰਕੇ ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ।
ਜੈ
ਜੈ ਸ਼੍ਰੀ ਰਾਮ।
क्या नाम है अपना?
ਇਹ ਕਦੋਂ ਵੱਡਾ ਹੋਇਆ ਤੇ ਕਦੋਂ ਇਹ ਸੰਭਲੂਗਾ, ਕਦੋਂ
ਹਰ ਹਰ ਮਹਾਦੇਵ ਐਸੇ ਬੋਲੋ।
ਸੰਭਾਲੂਗਾ।
ਜੈ ਸ਼੍ਰੀ ਰਾਮ, ਜੈ ਰਾਧੇ।
ਤੇ ਫੇਰ ਇਹ ਸੌਂਦਾ ਹੈ। ਨਹੀਂ ਤਾਂ
ਚੌਵੀ ਘੰਟੇ।